Amritpal Singh ਦੋ ਨੇ ਹੁਣ ਖਡੂਰ ਸਾਹਿਬ ਤੋਂ, ਕਿਵੇਂ ਦੇਖਦੇ ਹੋ?
ਇੱਕ ਤਾਂ ਅਸਲੀ ਆ, ਦੂਜਾ ਨਕਲੀ।
ਹਾਂ, ਅੱਛਾ ਜੀ।
ਜਿੱਦਾਂ ਆਪਣੇ ਉਹ ਕਈ ਦਫਾ ਨਾ ਫਿਲਮ 'ਚ ਡੁਪਲੀਕੇਟ ਜਿਹਾ ਬਣਾ ਕੇ ਬੈਠੇ ਹੁੰਦੇ, ਉਹ ਜਿਹੜਾ ਨਕਲੀ ਆ ਉਹ ਆਪ ਵਾਲਿਆਂ ਦਾ ਬੰਦਾ, ਉਹਨਾਂ ਨੇ ਕੀਤਾ ਤਕਰੀਬਨ ਮਾੜਾ ਜਾਂ ਮਾੜਾ ਮੇਕਅਪ ਕਰਕੇ ਉੱਦਾਂ ਗਦਾ ਕੀਤਾ ਆ।
ਜੀ ਜੀ, ਅੱਛਾ। ਹੂੰ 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 ਹੂੰ
ਤੇ ਜੇ ਗੌਰ ਨਾਲ ਦੇਖੋ ਨਾ ਤੇ ਪਛਾਣ ਹੁੰਦਾ।
ਹੂੰ ਹੂੰ
ਔਰ ਉਹਦਾ ਮਤਲਬ ਜੇ ਮੈਂ ਜਿੱਤ ਜਾਊਂਗਾ ਤਾਂ ਕੇਜਰੀਵਾਲ ਦੇ ਗੋਡੀ ਜਾ ਕੇ ਮੈਂ ਜ਼ਰੂਰ ਸਿਰ ਝੁਕਾਊਂਗਾ।
ਹੂੰ
ਉਹਨੂੰ ਇਹ ਨਹੀਂ ਕਿ ਵੀ ਮੈਂ ਅਕਾਲ ਤਖਤ ਦੇ ਸਾਹਮਣੇ ਜਾ ਕੇ ਸਿਰ ਝੁਕਾਊਂਗਾ।
ਬਿਲਕੁਲ ਬਿਲਕੁਲ।
ਜਿਹੜੇ ਇਹੋ ਜਿਹੇ ਬੇਈਮਾਨ ਪੋਲੀਟੀਸ਼ੀਅਨ ਆ ਜਾਂ ਪਾਰਟੀਆਂ, ਉਹ ਪੰਜਾਬ ਦਾ ਕੀ ਸਵਾਰਨਗੇ?
ਹੂੰ ਹੂੰ ਜੀ
ਜਿਹੜੇ ਕਿ ਬਾਈ ਹੁੱਕ ਬਾਈ ਕਰੁੱਕ ਕਹਿੰਦੇ ਕਿ ਅਸੀਂ ਜਿਹੜੇ ਪੰਥਕ ਧਿਰਾਂ ਪੰਜਾਬ ਦਾ ਸੋਚਣ ਵਾਲੇ ਆ, ਉਹਨਾਂ ਨੂੰ ਪਰ ਕਰਕੇ ਅਸੀਂ ਜਿੱਤ ਜਾਈਏ।
ਹੂੰ ਹਾਂ। ਖਡੂਰ ਸਾਹਿਬ ਦੀ ਚੋਣ ਇਸ ਵੇਲੇ ਹੌਟ ਸੀਟ ਮੰਨੀ ਜਾ ਰਹੀ ਹੈ ਖਡੂਰ ਸਾਹਿਬ ਵਾਲੀ, ਜਿਹਦੇ ਉੱਤੇ ਹੁਣ ਚਰਚਾ ਜਿਹੜੀ ਹੈ ਉਹ ਛਿੜ ਚੁੱਕੀ ਹੈ। ਜੇਕਰ ਗੱਲ ਕਰੀਏ ਖਡੂਰ ਸਾਹਿਬ ਦੇ ਲੋਕਲ ਲੋਕਾਂ ਦੀ ਤਾਂ ਉਹ ਭਾਈ Amritpal ਸਿੰਘ ਵਾਲੇ ਵਾਲੇ ਪਾਸੇ ਜਿਹੜਾ ਹੈ ਆਪਣਾ ਝੁਕਾਅ ਦੱਸ ਰਹੇ ਨੇ। ਟੀਵੀ ਰਿਪੋਰਟਾਂ ਜਾਂ ਫਿਰ ਜਿਹੜੇ ਐਸਟੀਮੇਟ ਆਉਂਦੇ ਹੁੰਦੇ ਨੇ ਕਿਸ ਹਿਸਾਬ ਦੇ ਨਾਲ ਕਿਹੜਾ ਕੈਂਡੀਡੇਟ ਕਿੱਥੋਂ ਜਿੱਤ ਰਿਹਾ, ਤੇ ਉਹਦੇ ਵਿੱਚ ਭਾਈ Amritpal ਸਿੰਘ ਦਾ ਨਾਮ ਖਡੂਰ ਸਾਹਿਬ ਤੋਂ ਜਿਹੜਾ ਹੈ ਉਹ ਲਿਆ ਜਾ ਰਿਹਾ। ਇਸ ਦੇ ਵਿੱਚ ਹੀ ਇੱਕ ਨਵੀਂ ਆਪਣੇ ਕਹੀਏ ਵੀ ਇੱਕ ਮਸਲਾ ਜਿਹੜਾ ਹੈ ਉਹ ਆਇਆ। ਜਦੋਂ ਗੌਰਮੈਂਟ ਦੀ ਵੈਬਸਾਈਟ ਤੇ ਜਾ ਕੇ ਦੇਖਦੇ ਹਾਂ ਜਿਹੜੇ ਕੈਂਡੀਡੇਟਸ ਨੇ ਵੱਖ-ਵੱਖ ਹਲਕਿਆਂ ਦੇ, ਜਦੋਂ ਖਡੂਰ ਸਾਹਿਬ ਦੀ ਕੈਂਡੀਡੇਟਸ ਜਦੋਂ ਘੋਖ ਕਰਦੇ ਆ ਤੇ ਉੱਥੇ ਇੱਕ Amritpal ਨਹੀਂ ਦੋ Amritpal ਸ਼ੋਅ ਹੋ ਰਹੇ ਨੇ। ਦੂਸਰੇ ਨੇ ਵੀ ਪਟਕਾ ਜਿਹੜਾ ਸਿਰ ਦੇ ਉੱਤੇ ਪਟਕਾ ਬੰਨਿਆ, ਦਸਤਾਰ ਬੰਨੀ ਹੈ, ਉਹ ਸੇਮ ਕਲਰ ਦੀ ਬੰਨੀ ਹੈ, ਨਾਮ ਵੀ ਸੇਮ ਹੈ ਤੇ ਥੋੜੀ ਬਹੁਤੀ ਕਿਤੇ ਨਾ ਕਿਤੇ ਸ਼ਕਲ ਵੀ ਜਿਹੜੀ ਹੈ ਉਹ ਭਾਈ Amritpal ਸਿੰਘ ਦੇ ਨਾਲ ਰਲਦੀ ਹੈ। ਆਪਾਂ ਇਹ ਸਾਰੇ ਵਿਸ਼ੇ, ਇੱਕ ਹੋਰ ਵਿਸ਼ਾ ਹੈਗਾ ਸੋ ਉਹਦੇ ਉੱਤੇ ਵੀ ਆਪਾਂ ਗੱਲ ਕਰਾਂਗੇ। ਸਰਦਾਰ ਬਲਕੌਰ ਸਿੰਘ sidhu ਮੂਸੇਵਾਲੇ ਦੇ ਜਿਹੜੇ ਫਾਦਰ ਨੇ, ਉਹਨਾਂ ਨੂੰ ਲੈ ਕੇ ਸਰਦਾਰ ਸਿਮਰਨਜੀਤ ਸਿੰਘ mann ਦਾ ਇੱਕ ਬਿਆਨ ਆਉਂਦਾ। ਆਪਾਂ ਇਹ ਦੋਨਾਂ ਵਿਸ਼ਿਆਂ ਦੇ ਉੱਤੇ ਗੱਲ ਕਰਾਂਗੇ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਗੁਰਦਿਆਲ ਸਿੰਘ ਜੀ ਅਟਵਾਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ UK ਚੇਅਰਮੈਨ ਜੁੜੇ ਹੋਏ ਨੇ, ਤੇ ਆਓ ਉਹਨਾਂ ਨੂੰ ਫਤਿਹ ਦੀ ਸਾਂਝੀ ਸਾਂਝ ਪਾ ਕੇ ਤੇ ਅੱਜ ਦੇ ਵਿਸ਼ੇ ਸੁਣਨੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਛਾ, ਦੇਖਿਆ ਹੋਣਾ ਤੁਸੀਂ ਵੀ ਕਿ ਇਹ ਸੋਸ਼ਲ ਮੀਡੀਆ ਦੇ ਉੱਤੇ ਘੁੰਮ ਰਿਹਾ Amritpal ਸਿੰਘ ਦੋ ਨੇ ਹੁਣ ਖਡੂਰ ਸਾਹਿਬ ਤੋਂ, ਕਿਵੇਂ ਦੇਖਦੇ ਹੋ?
ਇੱਕ ਤਾਂ ਅਸਲੀ ਆ, ਦੂਜਾ ਨਕਲੀ।
ਹਾਂ, ਅੱਛਾ ਜੀ।
ਜਿੱਦਾਂ ਆਪਣੇ ਉਹ ਕਈ ਦਫਾ ਨਾ ਫਿਲਮ 'ਚ ਡੁਪਲੀਕੇਟ ਜਿਹਾ ਬਣਾ ਕੇ ਬੈਠੇ ਹੁੰਦੇ, ਉਹ ਜਿਹੜਾ ਨਕਲੀ ਆ ਉਹ ਆਪ ਵਾਲਿਆਂ ਦਾ ਬੰਦਾ, ਉਹਨਾਂ ਨੇ ਕੀਤਾ ਤਕਰੀਬਨ ਮਾੜਾ ਜਾਂ ਮਾੜਾ ਮੇਕਅਪ ਕਰਕੇ ਉੱਦਾਂ ਗਦਾ ਕੀਤਾ ਆ।
ਜੀ ਜੀ, ਅੱਛਾ। ਹੂੰ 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 ਹੂੰ
ਤੇ ਜੇ ਗੌਰ ਨਾਲ ਦੇਖੋ ਨਾ ਤੇ ਪਛਾਣ ਹੁੰਦਾ।
ਹੂੰ ਹੂੰ
ਪਰ ਇਹੋ ਜਿਹੇ ਮੈਂ ਉਹ ਫੇਰ ਕਹਿੰਦੇ ਵੀ ਜਿਹੜੇ ਇਹੋ ਜਿਹੇ ਬੇਈਮਾਨ ਪੋਲੀਟੀਸ਼ੀਅਨ ਆ ਜਾਂ ਪਾਰਟੀਆਂ, ਉਹ punjab ਦਾ ਕੀ ਸਵਾਰਨਗੇ?
ਹੂੰ ਹੂੰ ਜੀ
ਜਿਹੜੇ ਕਿ ਬਾਈ ਹੁੱਕ ਬਾਈ ਕਰੁੱਕ ਕਹਿੰਦੇ ਕਿ ਅਸੀਂ ਜਿਹੜੇ ਪੰਥਕ ਧਿਰਾਂ punjab ਦਾ ਸੋਚਣ ਵਾਲੇ ਆ, ਉਹਨਾਂ ਨੂੰ ਪਰ ਕਰਕੇ ਅਸੀਂ ਜਿੱਤ ਜਾਈਏ।
ਹੂੰ ਹਾਂ
ਔਰ ਉਹਦਾ ਮਤਲਬ ਜੇ ਮੈਂ ਜਿੱਤ ਜਾਊਂਗਾ ਤਾਂ ਕੇਜਰੀਵਾਲ ਦੇ ਗੋਡੀਂ ਜਾ ਕੇ ਮੈਂ ਜ਼ਰੂਰ ਸਿਰ ਝੁਕਾਊਂਗਾ।
ਹੂੰ
ਉਹਨੂੰ ਇਹ ਨਹੀਂ ਕਿ ਵੀ ਮੈਂ ਅਕਾਲ ਤਖਤ ਦੇ ਸਾਹਮਣੇ ਜਾ ਕੇ ਸਿਰ ਝੁਕਾਊਂਗਾ, ਉਹਨੂੰ ਇਹ ਨਿਗਾਹ ਹੈਗਾ।
ਬਿਲਕੁਲ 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 ਹੂੰ
ਇੱਦਾਂ ਦੇ ਜਿਹੜੇ ਇੱਕ ਬੇਈਮਾਨੀ ਮਨ 'ਚ ਲੈ ਕੇ ਤੁਰੇ ਆ ਤੇ ਰੱਬ ਨੇ ਉਹੋ ਜਿਹਾ ਦੇਖਣਾ ਹੀ ਆ ਨਾ।
ਹੂੰ ਹੂੰ
ਇਸ ਵੇਲੇ ਲੋਕਾਂ ਨੂੰ ਸੰਬੰਧ 'ਚ ਹੋਇਆ ਸਾਰਾ ਬਹੁਤ ਵਧੀਆ ਉਹ ਤਰੀਕੇ ਦੇ ਵਿੱਚ ਜਿਹੜੇ ਲੋਕ ਚੱਲ ਰਹੇ ਤੇ ਕਰਨਾ ਵਾਹਿਗੁਰੂ ਨੇ, ਪਰ ਮੈਨੂੰ ਪੂਰਾ ਕੌਨਫੀਡੈਂਸ ਆ ਕਿ ਭਾਈ Amritpal ਜੀ ਇੱਥੋਂ ਖਡੂਰ ਸਾਹਿਬ ਤੋਂ ਜਿੱਤਣਗੇ।
ਹੂੰ ਹੂੰ ਹਾਂ ਹੂੰ ਹੂੰ ਅੱਛਾ, ਜਿਹੜਾ ਦੂਸਰਾ Amritpal ਹੈ, ਉਹਦੀ ਜਦੋਂ ਫੇਸਬੁੱਕ ਪ੍ਰੋਫਾਈਲ ਚੈੱਕ ਕਰਦੇ ਆ ਤੇ ਨਾਲ ਖਾਲਸਾ ਵੀ ਲਾਇਆ ਹੋਇਆ ਉਹਨੇ, ਆਪਣੇ ਨਾਂ ਦੇ ਨਾਲ ਖਾਲਸਾ ਲਾਇਆ ਹੋਇਆ। ਹੁਣ ਇੱਕ ਪਾਸੇ ਛੜਯੰਤਰ ਜਿਹੜਾ ਹੈਗਾ ਇਹ ਸ਼ਰੇਆਮ ਲੱਗਦਾ ਵੀ ਇਹ ਛੜਯੰਤਰ ਕੀਤਾ ਜਾ ਰਿਹਾ, ਉਹ ਤੋਂ ਨਾਮ ਦੇ ਨਾਲ ਖਾਲਸਾ ਹੈ ਨਾ। ਸੋ ਦੇਖੋ ਇਹ ਕਿੱਦਾਂ ਇਹ ਦੋਨੋਂ ਚੀਜ਼ਾਂ ਆਪਸ ਦੇ ਵਿੱਚ ਫਿੱਟ ਨਹੀਂ ਪੈਂਦੀਆਂ। ਅਗਲੀ ਗੱਲ, ਜਿਹੜੀ ਬਾਇਓ ਹੈਗੀ ਹੈ ਨਾ ਇਸ Amritpal ਸਿੰਘ ਦੀ, ਉਹਦੇ ਵਿੱਚ ਖਾਸ ਤੌਰ ਤੇ ਲਿਖਿਆ ਹੋਇਆ ਸਪੋਕਸਮੈਨ ਆਮ ਆਦਮੀ ਪਾਰਟੀ। ਸੋ ਜਦ ਤੁਸੀਂ ਦੇਖਿਆ ਦੇਖਿਆ ਹਾਂ ਹਾਂ ਹਾਂ
ਉਹ ਬਿਲਕੁਲ ਦੇਖਿਆ, ਮੈਂ ਵੀ ਦੇਖਿਆ, ਮੈਂ ਮੈਂ ਤਾਂ ਕਹਿ ਚੁੱਕਾ ਕਿ ਵੀ ਕਿੱਡੀ ਵੱਡੀ ਬੇਈਮਾਨੀ ਆ ਉਹ ਵੀ ਤੂੰ ਜੇ ਤਾਂ ਤੂੰ ਜੋ ਹੈਗਾ, ਮੈਨੂੰ ਇੱਕ ਲਫ਼ਜ਼ ਵਰਤਣੇ ਨਹੀਂ ਚਾਹੀਦੇ, ਪਰ ਇਹੋ ਜਿਹੇ ਬੇਈਮਾਨਾਂ ਤੋਂ ਦੱਸਦੇ ਕਿ ਬੰਦਾ
ਹੂੰ ਹੂੰ
ਕਈ ਦਫਾ ਉਹ ਸੋਚਦਾ ਹੈਗਾ ਕਿ ਵੀ ਉਹ ਆਪਦਾ ਅਸਲੀਅਤ ਲੁਕਾਉਂਦਾ ਨਹੀਂ ਜੋ ਵੀ ਹੈ।
ਹੂੰ ਹੂੰ
ਮੇਰੀ ਫੇਸਬੁੱਕ ਤੇ ਜਾਓਗੇ ਨਾ, ਜਿਹੜਾ ਮਰਜ਼ੀ, ਮੈਂ ਮੀਡੀਆ ਤੇ ਕਹਿ ਰਿਹਾ, ਲੱਭ ਲਓ ਕੌਂਸਲਰ ਗੁਰਦਿਆਲ ਸਿੰਘ ਅਟਵਾਲ, ਮੇਰਾ ਈਮੇਲ, ਮੇਰੀ age, date of birth, everything ਉੱਥੇ ਆ, ਬਿਲਕੁਲ ਚੈੱਕ ਕਰ ਲਓ।
ਹੂੰ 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 ਹਾਂ ਹੂੰ ਆ
ਹੈਂ, ਮੇਰੇ ਪਿੰਡ ਦਾ ਨਾਂ ਮੈਂ ਕੋਈ ਲੁਕੋ ਕੇ ਨਹੀਂ ਰੱਖਿਆ, ਕੋਈ ਨਿਕਨੇਮ ਨਹੀਂ ਰੱਖਿਆ ਜਾ।
ਹੂੰ
ਤੇ ਜੇ ਉਹ Amritpal ਜੋ ਹੈਗਾ ਤਾਂ ਸਿੱਧਾ ਡਟ ਕੇ ਕਰੇ ਵੀ ਮੈਂ ਆਮ ਪਾਰਟੀ ਦਾ, ਤਾਂ ਫਿਰ ਨੂੰ ਲੁਕਾਉਂਦਾ ਕਿਉਂ ਆ?
ਹੂੰ ਹੂੰ
ਜੇ ਉਹਨੂੰ ਹੁਣ ਬਸ ਸਮਝ ਕੇ ਸਮਝਣ ਵਾਲੇ ਜਿਹੜੇ ਆ, ਹੈਂ।
ਹੂੰ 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 ਜੀ।
ਤੇ ਪਰ ਉਹ ਦੂਜਾ ਭਾਈ Amritpal ਆ, ਉਹ ਸ਼ਰੇਆਮ ਸਭ ਕੁਛ, ਮੈਂ ਆ ਆ, ਮੇਰਾ ਮਾਂ ਆ, ਮੇਰਾ ਬਾਪ ਆ, ਇੱਦਾਂ ਮੈਂ ਇਲੈਕਸ਼ਨ ਲੜ ਰਿਹਾ।
ਹੂੰ ਹਾਂ ਹਾਂ ਆ ਮੇਰਾ ਏਜੰਡਾ ਵੀ ਆ।
ਔਰ ਤੁਸੀਂ ਇੱਦਾਂ ਦੇ ਲੋਕਾਂ ਨਾਲ ਪੰਜਾਬੀ ਜਿਹੜੇ ਆ ਹੁਣ ਜਾਗ ਪਏ ਹੈਂ, ਜਿਹੜੇ ਕਿ ਹੁਣ ਆਪਾਂ ਦੇਖ ਲਓ, ਚਾਹੇ ਉਹ ਮੁਸਲਮਾਨ ਆ, ਮੈਂ ਦੇਖ ਰਿਹਾ ਸੋਸ਼ਲ ਮੀਡੀਆ, ਚਾਹੇ ਉਹ ਹਿੰਦੂ ਆ, ਚਾਹੇ ਉਹ ਈਸਾਈ ਆ ਤੇ ਚਾਹੇ ਉਹ ਸਿੱਖ ਆ, ਉਹ ਸਾਰਿਆਂ ਨੂੰ ਪਤਾ ਲੱਗ ਗਿਆ।
ਹੂੰ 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 ਬਿਲਕੁਲ ਬਿਲਕੁਲ ਹਾਂ। ਹੂੰ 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 ਹਾਂ
ਇੱਕ ਥਾਂ ਦੇ ਉੱਤੇ ਜਾ ਕੇ ਗੁਰਜੀਤ ਸਿੰਘ ਰਾਣਾ ਕਿਤੇ ਬੈਠਾ ਹੁੰਦਾ, ਉਹਨਾਂ ਦੇ ਪਾਰਟੀ ਦੇ ਬੰਦੇ ਹੁੰਦੇ ਇੱਕ, ਤੁਸੀਂ ਵੀ ਦੇਖਿਆ ਨਾ ਸੋਸ਼ਲ ਮੀਡੀਆ ਤੇ, ਉਹ ਕਹਿ ਰਹੇ ਜੀ, ਕਹਿੰਦੇ ਤੁਸੀਂ ਮੈਨੂੰ ਰਾਣਾ ਸਾਹਿਬ ਕਦੇ ਕਹੋ ਖੂਹ ਛਾਲ ਮਾਰਦੇ ਮੈਂ ਮਾਰ ਦੂੰ, ਪਰ ਵੋਟ ਕਹਿੰਦਾ ਵੀ ਮੈਂ Amritpal ਨੂੰ ਪਾਉਣੀ ਆ।
ਹੂੰ ਹੂੰ
ਹੈਂ, ਇਹੋ ਜਿਹੀ ਹਿੰਮਤ ਜਿਹੜੀ ਲੋਕਾਂ 'ਚ ਜਾਗ ਪਈ ਆ, ਤਾਂ ਫਿਰ ਉਹ ਆਪਣੇ ਦੂਸਰੇ ਕਹਿੰਦੇ ਹੁੰਦੇ ਕੋਕੜੂ ਤੇ ਬਥੇਰੇ ਅੱਗੇ ਕਹਿੰਦੇ ਵੀ ਦਾਲ ਦੇ ਵਿੱਚ ਕੁਛ ਕੁਛ ਕਾਲਾ, ਪਰ ਹੁਣ ਤਾਂ ਇਹ ਜਿੰਨੇ ਇੱਕ ਲਾਲਚ ਵਸੀ ਹੈ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਇੱਕ ਗੁਲਾਮੀ ਘਰ ਘਰ ਗਈ ਆ ਨਾ, ਔਰ ਇਹ ਲੋਕਾਂ ਦਾ ਇਹੀ ਹਾਲ ਆ।
ਹਾਂ ਹੂੰ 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 ਹਾਂ ਹੂੰ। ਹੂੰ ਹੂੰ ਬਿਲਕੁਲ।
ਇਸੇ ਕਰਕੇ ਇਹ ਰਿਹਾ।
ਹੂੰ
ਜਿਹੜੇ ਅੱਜ ਇੱਕ ਹਿੰਦੂ ਹਿੰਦੂ ਹਿੰਦੁਸਤਾਨ ਇਹ ਕਰ ਰਹੇ ਆ ਨਾ, ਇਹਨਾਂ ਨੂੰ ਪੁੱਛੋ ਕਿੰਨੇ ਹਜ਼ਾਰਾਂ ਸਾਲ ਗੁਲਾਮ ਰਹੇ ਆ, ਸਿੱਖਾਂ ਨੇ ਤੁਹਾਨੂੰ ਆਜ਼ਾਦ ਕਰਾਤਾ, ਅੱਜ ਤੁਸੀਂ ਉਹਨਾਂ ਨੂੰ ਦਬਾਉਂਦੇ ਆ।
ਹੂੰ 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 ਹੂੰ
ਤੇ ਉਥੇ ਦਿੱਲੀ ਦੇ ਤਖਤ ਦੀਆਂ ਜਿਹਦੀਆਂ ਜੜ੍ਹਾਂ ਹਿਲਾ ਦਿੱਤੀਆਂ ਸੀ ਗੁਰੂ ਸਾਹਿਬਾਂ ਨੇ, ਉੱਥੋਂ ਜਿਹੜੇ ਮੁਗਲ ਭਜਾ ਦਿੱਤੇ ਸੀ, ਅੰਗਰੇਜ਼ ਭਜਾ ਦਿੱਤੇ, ਤੇ ਯਾਦ ਰੱਖਣ ਇਹ ਇਹਨਾਂ ਨੂੰ ਵੀ ਭਜਾਉਣਗੇ।
ਹੂੰ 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 ਬਿਲਕੁਲ।
ਹੁਣ ਲੋਕ ਉੱਠ ਖੜੋਏ ਆ, ਕਿਉਂਕਿ ਇੱਕ ਦਲਜੀਤ ਸਿੰਘ ਜੀ ਜਿਹੜੇ ਇੱਥੇ ਬੱਚੇ ਆਉਂਦੇ ਨਾ, ਮੈਂ ਕੱਲ੍ਹ ਹੀ ਇੱਕ ਨਾਲ ਗੱਲ ਕਰਦਾ ਸੀ, ਹੂੰ ਉਹ ਸਾਈਡ ਤੇ ਕਿਤੇ ਮੈਂ ਕਿਸੇ ਗਿਆ ਸੀਗਾ ਵਿਊ ਕਰਨ, ਤੇ ਉੱਥੇ ਲੱਗ ਪਏ।
ਹਾਂ ਹੂੰ ਹੂੰ ਹੂੰ
ਮੈਂ ਕਿਹਾ ਪੁੱਤਰੋ ਸੂਤ ਵੀ ਤੁਸੀਂ ਹੁਣੇ ਆਏ ਆ, ਰੋ ਪਿਆ ਰੋ ਪਿਆ ਪਿਛਲੇ ਸਤੰਬਰ ਚ ਆਇਆ।
ਹੂੰ <laughs> ਜੀ। ਹੂੰ
ਕਹਿੰਦਾ ਬਾਪੂ ਜੀ ਸੱਚ ਆ,
ਹੂੰ
ਸੱਚ ਆ। ਕਹਿੰਦਾ ਇੱਥੇ ਆ ਕੇ ਪਤਾ ਲੱਗਦਾ, ਹੁਣ ਸਾਨੂੰ ਪਤਾ ਕਿੱਥੇ ਆ।
ਜੀ ਜੀ।
ਪਰ ਇੱਕ ਹੋਰ ਤਾਂ ਜਿਹੜੇ ਕਿ ਸਟੂਡੈਂਟਾਂ 'ਚ ਹਿੰਦੂ ਭਾਈਚਾਰੇ ਨੂੰ ਖਾਸ ਕਰ ਦਿੱਲੀ ਸਾਈਡ ਵੱਲੋਂ ਵੀ ਆਈਆਂ ਨਾ ਬੱਚੀਆਂ, ਬੱਚੇ ਵੀ, ਉਹ ਕਹਿੰਦੇ ਜੀ ਸਾਨੂੰ ਤਾਂ ਸਿੱਖਾਂ ਦਾ ਇੱਥੇ ਆ ਕੇ ਪਤਾ ਲੱਗਾ, ਉੱਥੇ ਤਾਂ ਨਫ਼ਰਤ ਹੀ ਫੈਲਾਈ ਆ।
ਜੀ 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 ਜੀ।
ਸਾਨੂੰ ਪਤਾ, ਸਾਨੂੰ ਕੋਈ ਭੇਦਭਾਵ ਨਹੀਂ, ਗੁਰੂ ਘਰਾਂ ਦੇ ਵਿੱਚ ਕੰਮ ਦਬਾਉਣ ਨੂੰ ਤੁਹਾਡੇ ਕੋਲ ਪਹੁੰਚਦੇ, ਜਿਹੜੇ ਇੱਥੇ ਦੇ ਸਾਡੇ ਭੈਣ ਭਰਾ ਬੱਚੇ ਜੰਮੇ ਪਲੇ ਉਹ ਸਾਡੀਆਂ ਸੀਵੀਆਂ ਤਿਆਰ ਕਰਦੇ ਆ, ਕੋਈ ਕਿਸੇ ਦੀ ਚੀਜ਼ ਨਹੀਂ ਹੈ।
ਹਾਂ ਹਾਂ
ਸਾਨੂੰ ਤਾਂ ਪਤਾ ਹੀ ਇੱਥੇ ਆ ਕੇ ਲੱਗਾ ਵੀ ਸਿੱਖ ਕੀ ਆ ਅਸਲੀਅਤ ਦਾ, ਕਿਉਂਕਿ ਉੱਥੇ ਇਹਨਾਂ ਨੇ ਇਹੋ ਜਿਹਾ ਇੱਕ ਨੈਰੇਟਿਵ ਬਣਾਇਆ ਸਿੱਖਾਂ ਦੇ ਵਿਰੁੱਧ ਦਾ ਨਾ ਭੈੜਾ ਜਿਹਾ।
ਜੀ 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 ਹਾਂ। ਹੂੰ ਹੂੰ ਬਿਲਕੁਲ।
ਪਰ ਆਪਾਂ ਉਹ ਨਕਲੀ Amritpal ਤੇ ਆਈਏ ਨਾ, ਦੇਖੋ ਕਿਸੇ ਨਾ ਕਿਸੇ ਨੂੰ ਭੁਗਤੂ ਜ਼ਰੂਰ।
ਹਾਂ ਹਾਂ ਹੂੰ ਬਿਲਕੁਲ ਬਿਲਕੁਲ। ਅੱਛਾ, ਇਹ ਤਾਂ ਗੱਲ ਹੋ ਗਈ ਵੀ ਇੱਕ ਦੋ Amritpal ਹੈ, ਤੇ ਇਹ ਹੁਣ ਵੋਟਰਾਂ ਨੇ ਦੇਖਣਾ ਵੀ ਕਿਹੜੇ Amritpal ਸਿੰਘ ਨੂੰ ਤੁਸੀਂ ਵੋਟ ਜਿਹੜੀ ਉਹ ਪਾਣੀ। ਇਹ ਤੁਹਾਡਾ ਵਿਚਾਰ ਹੈ, ਸਾਡੇ ਵੱਲੋਂ ਕੋਈ ਦਬਾਅ ਨਹੀਂ ਹੈ। ਇੱਕ Amritpal ਜਿਹੜਾ ਹੈ, ਜਿਵੇਂ ਤੁਹਾਨੂੰ ਦੱਸ ਦਿੱਤਾ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ, ਤੇ ਦੂਸਰਾ Amritpal ਜਿਹੜਾ ਉਹ ਸਪੋਕਸਮੈਨ ਤਾਂ ਲਿਖਦਾ ਆਪਣੇ ਆਪ ਨੂੰ ਆਮ ਆਦਮੀ ਦਾ, ਤੇ ਆਮ ਆਦਮੀ ਦੀ ਹਰ ਇੱਕ ਪੋਸਟ ਜਿਹੜੀ ਆ ਉਹ ਸ਼ੇਅਰ ਕਰਦਾ। ਸੋ ਵਾਈਸ ਪ੍ਰੈਜ਼ੀਡੈਂਟ ਵੀ ਹੈ ਉਹਨਾਂ ਦੀ ਪਾਰਟੀ ਦੇ ਵਿੱਚ, ਕੋਈ ਅਹੁਦਾ ਵੀ ਹੈਗਾ। ਸੋ ਜੋ ਆਪਣੇ ਆਪ ਨੂੰ ਖਡੂਰ ਸਾਹਿਬ ਜਦੋਂ ਚੋਣ ਲੜਨ ਲੱਗਦਾ ਤੇ ਉੱਥੇ ਲਿਖਦਾ ਵੀ ਮੈਂ ਕਿਸੇ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਹਾਂ, ਆਜ਼ਾਦ ਹਾਂ ਮੈਂ। ਸੋ ਉਹ ਕਿੰਨਾ ਕੁ ਆਜ਼ਾਦ ਹੈ ਇਹ ਹੁਣ ਤੁਸੀਂ ਦੇਖਣਾ।